ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਸੋ Ludhiana ਦਾ ਇੱਕ ਅਜਿਹਾ ਪਿੰਡ
ਸੜਕ ਹਾਦਸਿਆਂ ਦੌਰਾਨ ਵਰਦਾਨ ਸਾਬਿਤ ਹੋ ਰਹੀ ਸੜਕ ਸੁਰੱਖਿਆ ਫੋਰਸ ਨੇ ਹੁਣ ਤੱਕ ਕਈ ਕੀਮਤੀ ਜਾਨਾਂ ਬਚਾਈਆਂ। ਇਸ ਫੋਰਸ ਨੇ ਸਿਰਫ 6 ਮਿੰਟ 29 ਸੈਕਿੰਡ 'ਚ ਹਾਦਸਿਆਂ ਵਾਲੀ ਥਾਂ ਪਹੁੰਚ ਕੇ ਜਿੱਥੇ ਰਿਕਾਰਡ ਕਾਇਮ ਕੀਤਾ ਹੈ, ਉੱਥੇ ਹੀ ਕਈ ਘਰਾਂ ਦੇ ਚਿਰਾਗ ਬੁਝਣ ਤੋਂ ਵੀ ਬਚਾਏ ਨੇ। ਅਤਿ ਆਧੁਨਿਕ ਯੰਤਰਾਂ ਦੇ ਨਾਲ ਲੈਸ 144 ਅਤਿ ਆਧੁਨਿਕ ਵਾਹਨ ਪੰਜਾਬ ਭਰ ਦੇ ਨਾਜ਼ੁਕ ਰਸਤਿਆਂ ਤੇ 24 ਘੰਟੇ ਮੌਜੂਦ ਰਹਿੰਦੇ ਨੇ। ਇਹਨਾਂ ਦੀ ਮੌਜੂਦਗੀ ਦੇ ਚਲਦਿਆਂ ਐਸਐਸਐਫ ਰੂਟਾਂ ਤੇ ਅਪਰਾਧ ਦਰ ਘਟੀ ਹੈ ਅਤੇ ਸੜਕ ਹਾਦਸਿਆਂ ਦੌਰਾਨ ਹੁੰਦੀਆਂ ਮੌਤਾਂ ਦੇ ਵਿੱਚ ਵੀ ਕਮੀ ਆਈ ਹੈ।
ਹਿਲਿਕਸ ਗੱਡੀ ਇੱਕ ਐਸੀ ਗੱਡੀ ਹੈ ਜਿਹਦੇ ਵਿੱਚ ਬਹੁਤ ਪਾਵਰ ਆ। ਮੋਰ ਓਵਰ ਸਾਨੂੰ ਇੱਕ ਡਾਲਾ ਵੀ ਮਿਲਿਆ ਪਿੱਛੇ, ਜਿਹਦੇ ਵਿੱਚ ਆਪਾਂ ਇੱਕ ਸਟ੍ਰੈਚਰ, ਕੌਨਸ ਵਗੈਰਾ ਰੱਖੀਆਂ ਤਾਂ ਕਿ ਜੋ ਕਿਤੇ ਐਕਸੀਡੈਂਟ ਹੋ ਜਾਵੇ, ਆਪਾਂ ਉਸ ਨੂੰ ਉੱਥੇ ਰੱਖ ਕੇ ਆਪਾਂ ਇੱਕ ਸੁਚਾਰੂ ਢੰਗ ਨਾਲ ਜਿਹੜਾ ਜਾਮ ਆ ਉਸ ਨੂੰ ਆਪਾਂ ਕਲੀਅਰ ਕਰਾ ਸਕਦੇ ਹਾਂ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦਾ ਮਕਸਦ ਪੰਜਾਬ ਦੇ ਲੋਕਾਂ ਨੂੰ ਇੱਕ ਸੁਰੱਖਿਅਤ ਮਾਹੌਲ ਮੁਹੱਈਆ ਕਰਵਾਉਣਾ ਹੈ।
ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਹੈ ਜਿਸ ਸੂਬੇ ਕੋਲ ਸੜਕਾਂ ਤੇ ਐਕਸੀਡੈਂਟ ਤੇ ਸੜਕਾਂ ਤੇ ਕੋਈ ਹੋਰ ਕਿਸਮ ਦੇ ਕ੍ਰਾਈਮ ਨੂੰ ਰੋਕਣ ਵਾਸਤੇ ਅਲੱਗ ਫੋਰਸ ਬਣਾਈ ਜਾ ਰਹੀ ਹੈ। 30 ਕਿਲੋਮੀਟਰ ਬਾਅਦ ਇੱਕ ਗੱਡੀ ਤੁਹਾਨੂੰ ਆਉਂਦੀ ਹੈ ਜਾਂਦੀ ਮਿਲੂਗੀ। ਕੋਈ ਟਰੱਕ ਖੜਾ ਖਰਾਬ ਹੋਇਆ, ਪੁੱਲ ਕਰਕੇ ਉਹਨੂੰ ਖਿੱਚ ਕੇ ਸਾਈਡ ਤੇ ਕਰ ਦਿੱਤਾ ਜਾਊਗਾ।
ਜਿਹੜਾ ਆਪਣੀ ਵਿਲੱਖਣਤਾ ਅਤੇ ਕਲਾਕਾਰੀ ਨੂੰ ਲੈ ਕੇ ਇੱਕ ਬਹੁਤ ਵੱਡਾ ਨਾਮ ਵੀ ਹੈ ਦੇਸ਼ ਵਿਦੇਸ਼ਾਂ ਦੇ ਵਿੱਚ। ਖਾਸ ਕਰਕੇ ਤਾਂ ਦੱਸ ਦਈਏ ਕਿ Ludhiana ਦਾ ਇਹ ਉੱਚਾ ਪਿੰਡ ਬੜਾ ਮਸ਼ਹੂਰ ਹੈ, ਦੇਸ਼ ਵਿਦੇਸ਼ਾਂ ਜਿਹੜੀ ਧਾਕ ਪੈਂਦੀ ਆ ਕਲਾਕਾਰੀ ਦੀ। ਇੱਥੇ ਜਿਹੜੀ ਲੋਕਾਂ ਦੀ ਜਿਹੜੀ ਕਾਰੀਗਰਾਂ ਦੀ ਜਿਹੜੀ ਐਮਬਰਾਇਡਰੀ ਹੈ, ਇਨ ਬਜਟ ਜਿਹੜੀ ਐਮਬਰਾਇਡਰੀ ਹੈ, ਉਹ ਪੂਰੀ ਆਸਟ੍ਰੇਲੀਆ, ਕੈਨੇਡਾ, ਇੰਗਲੈਂਡ ਤੇ ਹੋਰ ਵਿਦੇਸ਼ਾਂ ਦੀ ਜਿਹੜੀ ਪੂਰੀ ਕਲਾਕਾਰੀ ਨੂੰ ਪਰਖਿਆ ਜਾਂਦਾ ਹੈ, ਉਹਦੀ ਧਾਕ ਪੈਂਦੀ ਹੈ। ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਪਿੰਡ ਦਾ ਕੁਝ ਕਾਰੀਗਰਾਂ ਦੀ ਜਿਹੜੀ ਕਲਾ ਹੈ, ਤੁਹਾਨੂੰ ਦਿਖਾਉਂਦੇ ਜਿਹੜੇ ਕਾਰੀਗਰ ਹੈ ਉਹ ਕਿੱਥੋਂ ਆਉਂਦੇ ਤੇ ਉਹਨਾਂ ਦੀ ਕਲਾਕਾਰੀ ਆ ਉਹ ਕੀ ਬੋਲਦੀ ਆ। ਆਓ ਤੁਹਾਨੂੰ ਲੈ ਚੱਲਦੇ ਹਾਂ ਕਾਰੀਗਰਾਂ ਕੋਲ। ਸੋ ਮੌਜੂਦਾ Ludhiana ਦੇ ਉੱਚਾ ਪਿੰਡ ਦੀ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਇਹ ਵਾਲੀਆਂ। ਇਹ ਜਿਹੜੇ ਕਾਰੀਗਰ ਹੈ ਜਿਹੜੇ ਹੱਥ ਦੀਆਂ ਕਢਾਈਆਂ ਕਰਦੇ ਆ, ਜਿਹੜੇ ਆ ਬੜੇ ਬੇਸ਼ਕੀਮਤੀ ਇਹਨੂੰ ਕਹਿ ਸਕਦੇ ਆ, ਜਿਹੜੇ ਹੱਥ ਦੀਆਂ ਕਢਾਈਆਂ ਕਰਦੇ ਆ। ਔਰ ਜਿਹੜੇ ਇਹ ਸਾਰੇ ਕਾਰੀਗਰ ਹੈ ਤਕਰੀਬਨ ਇਹ ਬਰੇਲੀ ਤੋਂ ਆਉਂਦੇ, ਜਿਹੜੇ ਇਹ ਸੂਟ ਕਰਦੇ ਆ ਇਹ ਆਸਟ੍ਰੇਲੀਆ, ਕੈਨੇਡਾ, ਇੰਗਲੈਂਡ, ਅਮਰੀਕਾ ਤੇ ਹੋਰ ਕਾਫੀ ਜਿਹੜੇ ਵਿਦੇਸ਼ਾਂ ਤੋਂ ਜਿਹੜੇ ਲੋਕ ਹੈ ਉਹ ਆਪਣੇ ਕਸਟੋਮਾਈਜ਼ ਜਿਹੜੇ ਆਪਣੇ ਸੂਟ ਜਾਂ ਸਾੜੀਆਂ ਇੱਥੋਂ ਕਢਾਈ ਕਰਾਉਂਦੇ ਆ। ਕਿਤੇ ਨਾ ਕਿਤੇ ਦੱਸਦੀ ਕਿ ਇਹ ਜਿਹੜੇ ਸਾਰੇ ਕਾਰੀਗਰ ਹੈ, ਇਹ ਬਰੇਲੀ ਦੇ ਰਹਿਣ ਵਾਲੇ ਆ। ਕਾਫੀ ਸਾਲਾਂ ਤੋਂ ਇਹਨਾਂ ਨੂੰ ਐਕਸਪੀਰੀਅੰਸ ਹੁੰਦਾ। ਇਹ ਇੰਨੀ ਜਿਹੜੀ ਇਹਨਾਂ ਦੀ ਕਾਰੀਗਰੀ ਹੈ, ਇੰਨੀ ਬਰੀਕ ਹੁੰਦੀ ਹੈ ਕਿ ਇਹ ਕਾਰੀਗਰੀ ਜਿਹੜੀ, ਇਹ ਜਿਹੜੀ ਕਲਾ ਹੈਗੀ ਹੈ, ਇਹ ਇਹਨਾਂ ਨੂੰ ਜਮਾਂਦਰੂ ਯਾਨੀ ਕਿ ਗੁੜ੍ਹਤੀ ਮਿਲ ਜਾਂਦੀ ਹੈ। ਇਹਨਾਂ ਦੇ ਜਿਹੜੇ ਪੂਰਵਜ ਹੈ, ਉਹ ਇਹਨਾਂ ਨੂੰ ਇਹ ਗੁੜ੍ਹਤੀ ਦੇ ਕੇ ਜਾਂਦੇ ਆ। ਤਾਂ ਇੰਨੀ ਬਰੀਕ ਕਢਾਈ ਹੱਥਾਂ ਨਾਲ ਕੱਢਣੀ, ਇਹ ਵੀ ਇਹਨਾਂ ਦੀ ਇੱਕ ਕਲਾ ਹੈਗੀ ਹੈ, ਕਾਬਿਲੇ ਤਾਰੀਫ ਹੈ। ਕਾਰੀਗਰ ਜਿਹੜੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਇਸ ਇੰਨੀ ਬਰੀਕ ਜਿਹੜੀ ਕਲਾ ਇਹਨਾਂ ਨੂੰ ਮਿਲੀ ਹੈ, ਗੁੜ੍ਹਤੀ ਮਿਲੀ ਹੈ, ਇੱਥੋਂ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ। ਇਹੀ ਇਹਨਾਂ ਦੀ ਕਲਾ ਜਿਹੜੀ ਵਿਦੇਸ਼ਾਂ ਵਿੱਚ ਇਹਨਾਂ ਦੀ ਇੱਕ ਮਿਸਾਲ ਦਿੰਦੇ ਕਿ ਜਿਹੜੇ Ludhiana ਦੇ ਉੱਚਾ ਪਿੰਡ ਦੇ ਕਾਰੀਗਰਾਂ ਦੀ ਜਿਹੜੀ ਕਢਾਈ ਹੁੰਦੀ ਹੈ, ਉਹ ਵਾਕਈ ਵਧੀਆ ਹੁੰਦੀ ਹੈ, ਸਸਤੀ ਵੀ ਹੁੰਦੀ ਹੈ। ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਇੱਥੇ ਜਿਹੜੇ ਕਾਰੀਗਰ ਹੈਗੇ ਆ। क्या नाम है आपका जी?
नासिर खान।
कहाँ से हो आप?
बरेली से।
अच्छा, कितनी एक सूट कितने दिन लग जाता है कढ़ाई में करने में?
ये सूट ऐसे लग जाएगा, पूरा दिन में लग जाता है।
एक दिन में एक सूट हो जाता?
हाँ।
तो आज के दौर में जो कंप्यूटराइज मशीनें आ चुकी, तो इसमें क्या अंतर होता है इसमें?
मतलब समझा नहीं मैं।
जो आज की मशीनें, दूसरी कंप्यूटर की मशीनें आ गई, उसमें कढ़ाई होती है, तो इसमें क्या अंतर होता है?
काफ़ी अंतर है इसमें उसमें।
ये ज़्यादा चलता है सूट, ये ज़्यादा चल जाती है।
जे ज़्यादा चलता है।
तो कितने साल हो गए आपको ये काम करते?
कम से 30 साल हो गए।
ਸੋ ਕਾਫੀ ਸਾਲਾਂ ਦੇ ਦੱਸਦੀ ਕਿ 30 ਸਾਲਾਂ ਤੋਂ ਜਿਹੜੇ ਬੰਦੇ ਕਾਰੀਗਰ ਕੰਮ ਕਰਦੇ ਆ ਤੇ ਇਹ ਬਰੀਕ ਕਢਾਈ ਹੈ। ਤੋ ਕਿਤੇ ਨਾ ਕਿਤੇ ਜਿਹੜੀਆਂ ਆ ਤੁਸੀਂ ਮੇਰੇ ਪਿੱਛੇ ਸੂਟ ਵੀ ਦੇਖ ਸਕਦੇ ਹੋ ਜਿਹੜੀ, ਹਾਂ, ਤੋ ਜਿਹੜੇ ਕਢਾਈਆਂ ਕਰਦੇ ਆ ਇਹ ਜਿਹੜੇ ਕਾਰੀਗਰ ਹੈ, ਇਹ ਇੰਨੀ ਬਰੀਕ ਕਢਾਈ ਹੁੰਦੀ ਹੈ ਕਿ ਤੁਸੀਂ ਦੇਖ ਸਕਦੇ ਹੋ ਤਕਰੀਬਨ ਹਰ ਕਾਰੀਗਰ ਬਿਲਕੁਲ ਨਾਲ ਜੁੜ ਕੇ ਉਸ ਜਿਹੜੇ ਸੂਟ ਹੈ, ਉਹ ਕੱਲੀ ਕੱਲੀ ਚੀਜ਼ ਨੂੰ ਇੱਕ ਜਿਹੜਾ ਔਜ਼ਾਰ ਰੱਖਿਆ ਹੋਇਆ, ਬਿਲਕੁਲ ਬਰੀਕ ਸੂਈ ਵਾਲਾ ਔਜ਼ਾਰ ਹੁੰਦੇ ਆ ਵੀ ਇਸ ਤਰ੍ਹਾਂ ਦੇ ਬਰੀਕ ਜਿਹੜਾ ਔਜ਼ਾਰ ਹੈ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਦੇ ਜਿਹੜੇ ਬਰੀਕ ਔਜ਼ਾਰ ਨਾਲ ਇੰਨੀ ਬਰੀਕ ਕਢਾਈ ਕਰਨੀ ਹੈ, ਇਹ ਵੀ ਇੱਕ ਕਲਾ ਹੈ। ਔਰ ਇਹਨਾਂ ਦੀ ਕਲਾ ਇਹਨਾਂ ਨੂੰ ਜਿਹੜੀ ਆਪਣੇ ਪੂਰਵਜਾਂ ਚੋਂ ਮਿਲਦੀ ਹੈ ਅਤੇ ਕਾਬਿਲੇ ਤਾਰੀਫ ਹੈ। ਲੋਕ ਇਹਨਾਂ ਦੀ ਕਲਾ ਨੂੰ ਵੀ ਸਲਾਮ ਹੈ, ਕਿਉਂਕਿ ਇੰਨੀ ਬਰੀਕ ਕਢਾਈ ਕਰਨੀ ਇਹ ਵੀ ਕਲਾ ਹੈ। ਔਰ ਜਿਹੜੀ ਕਲਾ ਇਹ ਭਾਰਤ ਦੇ ਕਾਰੀਗਰਾਂ 'ਚ ਹੀ, ਖਾਸ ਕਰਕੇ ਪੰਜਾਬ ਜਿਹੜੇ ਲੋਕ ਇਸ ਟਾਈਮ ਬੈਠ ਚੁੱਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਵਾਸਤੇ। ਹੋਰ ਵੀ ਤੁਹਾਨੂੰ ਦਿਖਾਉਂਦੇ ਮੈਂ, ਲਗਾਤਾਰ ਜਿਹੜੇ ਇਹ ਲੋਕ ਬੈਠੇ ਆ, ਬਰੀਕ ਕਢਾਈ ਵਗੈਰਾ ਜਿਹੜੇ ਸੂਟ ਹੁੰਦੇ ਆ, ਇੱਕ ਦਿਨ 2 ਦਿਨ ਵੀ ਲੱਗ ਜਾਂਦੇ ਆ, ਲੇਕਿਨ ਇੰਨੀ ਬਰੀਕ ਕਢਾਈ ਕੱਢਣੀ ਇਹ ਵੀ ਇੱਕ ਇਹਨਾਂ ਦੀ ਬਹੁਤ ਵੱਡੀ ਕਲਾ ਆ। ਅਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਾਰੀਗਰਾਂ ਨਾਲ ਵੀ, ਇੰਨੀ ਬਰੀਕ ਕਢਾਈ ਕਰਦੇ ਆ।
कितनी देर से काम कर रहे हो?
काम करता है। 9 बजे, 9 बजे से।
कितनी देर? नहीं, कितनी देर, कितने साल हो गए काम कर?
हो गई कम 10-15 साल हैं।
10-15 साल। तो ये जो कला है, आपको शुरू से आपने घर से ही मिली कि सीखी आपने?
हाँ, घर से मिल के ठीक किया ये।
घर से सीखी है।
हाँ, घर से।
आप बरेली से? आप भी बरेली से भी।
हाँ जी, बरेली।
ये एक सूट में तैयार करने में कितना समय लग जाता है?
लगता है 4-5 दिन लग जाते हैं, 4-5 दिन लग जाते हैं।
4-5 दिन भी लग जाते हैं।
हाँ जी।
ये डिपेंड करता है जो इसका डिज़ाइन उस पर निर्भर करता है सूट का।
हाँ जी।
तो आज के दौर में जो कंप्यूटराइज मशीनें आ गई हैं, उसका बना हुआ सूट कढ़ाई का होता है, तो इसमें क्या अंतर होता है?
कढ़ाई में इसमें बहुत अंतर होता है। वो मशीन कढ़ाई होती है, ये हाथ की करते हैं हम लोग।
ਬਹੁਤ ਇਹ ਤੁਸੀਂ ਦੇਖ ਸਕਦੇ ਹੋ ਬਰੀਕੀ ਕੰਮ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿਹੜਾ ਸੂਟ ਕਰਦੇ ਪਏ ਆ, ਬਰੀਕੀ ਕੰਮ ਹੈਗਾ ਜਿਹੜਾ। ਤਾਂ ਇੱਦਾਂ ਦੇ ਜਿਹੜੇ ਕਢਾਈਆਂ ਹੁੰਦੀਆਂ, ਇਹ ਆਮ ਬੰਦਾ ਨਹੀਂ ਕੱਢ ਸਕਦਾ। ਤਾਂ ਤੁਸੀਂ ਦੇਖ ਸਕਦੇ ਹੋ ਇੱਕ ਡਿਜ਼ਾਈਨ ਹੈ। ਇਹ क्या चीज़ बन रही है?
ये अनारकली है सर ये।
अनारकली है।
हाँ जी।
अनारकली सूट बोलते हैं, क्या बोलते हैं इसको?
हाँ, अनारकली सूट है ये।
अच्छा, सूट बोलते हैं। इसको कितने दिन लग जाते हैं तैयार करने में?
हाँ, इसको वो 4-5 दिन भी लग जाते हैं। चुन्नी भी हैवी है इसकी, और इस पर बूटियाँ ऑल ओवर सूट है, चोली भी है, सारा कुछ है इसका।
ये ऐसे ही जो कढ़ाई करते हैं, सभी जो सूट होते हैं, ये सभी विदेशों में जाते हैं,
विदेशों में भी जाते हैं, लोकल भी काम रहता है।
ज़्यादा विदेशों में काम आते हैं।
हाँ, विदेशों में भी जाते हैं और लोकल भी काम रहता है।
जैसे कोई बाहर से महिलाएं आती हैं तो अपना डिज़ाइन देते हैं, उसी डिज़ाइन से आप निकाल कढ़ाई
हाँ जी, हाँ जी। हाँ जी, फ़ोटो देते हैं, फ़ोटो से सेम मैच बना के दे देते हैं।
आप बनते हैं।
हाँ जी, हाँ जी।
तो आज के दौर में कंप्यूटराइज मशीनें आ गई हैं, तो आपकी मेहनत कैसे लगते हो, कितना मेहनताना मिल जाता है पूरा?
हाँ जी। मेहनताना तो हाँ मिल जाता है, क्योंकि कस्टमर बाहर से आके जो NRI होते हैं वो दे देते हैं मेहनताना। हैंडवर्क का काम और होता है सर, और जो कंप्यूटर का होता है वो और होता है। हैंडवर्क का मुकाबला नहीं कर पाएगा कंप्यूटर, क्योंकि जो हम लोग इसमें काम सेट कर देंगे वो कंप्यूटर नहीं सेट कर पाता है।
इसकी लाइफ भी ज़्यादा होती है।
हाँ, इसकी लाइफ भी ज़्यादा होती है।
और कैसे देखते हो एक एक इस सूट को तुम्हें तीन तीन आप कारीगर लगे हो, तो एक सूट में अगर ज़्यादा बारीकी कढ़ाई होती है उसमें ज़्यादा बंदे भी लग जाते कभी?
हाँ जी। हाँ, ज़्यादा बंदे भी लग जाते हैं उसमें, ज़्यादा मेहनत होती है तो फिर ज़्यादा टाइम भी देना पड़ता है, फिर ज़्यादा बंदे लगाना पड़ते हैं उसमें, इसलिए।
ये सीजन होता कि 24 महीने 12 महीने आप काम करते हो?
करते तो वैसे 12 महीने ही हैं कंटिन्यू काम, मगर जैसे सीज़न और मध्य का थोड़ा सिस्टम बनता है इसमें। अगस्त से काम शुरू हो जाता है वैसे।
अगस्त से काम शुरू होता है, तो अगस्त से लेके कहाँ तक जाता है काम चलता है?
हाँ जी, हाँ जी। 7-8 महीने तक चलता है काम। हाँ जी।
तो खर्चा मिल जाता है पूरा, हो जाता है घर का गुजारा,
हाँ, घर का गुजारा भी हो जाता, खर्चा चल जाता, बस पाक परवरदिगार देता है रोटी।
पैसे बन जाते हैं खर्चा।
हाँ जी, हाँ जी।
ये सभी ये एक बात देखने वाली, जितने भी आपके कारीगर हैं वो सभी राय बरेली से आप आया है, बरेली से आए हैं क्या? और कोई वो सभी उनको ये ज़्यादा नॉलेज होती कढ़ाई की?
कढ़ाई असल में मेन कढ़ाई का सिस्टम ही वहीं से हैगा जो, हाँ, ज़्यादातर कारीगर वहीं से सीख के निकलते हैं और ज़्यादातर कारीगर जो हैं वो वहीं के ही हैं यहाँ पर।
बरेली से।
और भी हैं बहुत सी जगह के, पर बरेली के ज़्यादा हैं यहाँ पर।
इसको कढ़ाई को सीखने में कितना टाइम लग जाता है समय? अगर आपने अपने बच्चे को किसी को सिखाना हो, कितना समय लगता है?
4-5 साल में तो सीख जाता है।
4-5 साल लगते हैं, इतना टाइम लग जाता है सीखने में। क्या कारण क्या रहता है सीखने में?
बारीकी काम होता है इसको, हर काम सिखाने में थोड़ा वक्त तो लगता ही है।
समय लग जाता है 4-5 साल, उसके बाद बंदा ट्रेंड हो जाता है।
हाँ जी, हाँ जी। हाँ।
ਸੋ ਬਰੀਕੀ ਕਢਾਈ ਹੈ ਔਰ ਤੁਸੀਂ ਮੇਰੇ ਪਿੱਛੇ ਡਿਜ਼ਾਈਨ ਵੀ ਦੇਖ ਸਕਦੇ ਹੋ, ਜਿਹੜੇ ਇਹਨਾਂ ਨੇ ਵੈਸੇ ਇੱਕ ਸੈਂਪਲ ਰੱਖੇ ਹੋਏ ਆ। ਇਸ ਤਰ੍ਹਾਂ ਜਿਹੜੀਆਂ ਸੈਂਪਲ ਹੁੰਦੇ ਆ, ਅਗਰ ਕਿਸੇ ਨੇ ਕਢਾਈ ਸਿੱਖਣੀ ਹੈ, ਇਹਨਾਂ ਦੇ ਇੱਕ ਸਾਂਚੇ ਹੁੰਦੇ ਆ, ਇੱਕ ਕਿਸਮ ਦੇ ਸਾਂਚੇ। ਇਹਨਾਂ ਨੂੰ क्या बोलते हैं इनको? नहीं, इसको क्या बोलते हैं? ਅੱਡਾ बोलते हैं। ਅੱਡੇ ਹੋ, ਇਹਨੂੰ ਅੱਡਾ ਕਹਿੰਦੇ ਜੀ। ਅੱਡੇ ਦੇ ਸੈਂਪਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੀ ਅਲੱਗ-ਅਲੱਗ ਜਿਹੜੇ ਡਿਜ਼ਾਈਨ ਹੈ ਤੇ ਇਹ ਬਰੀਕੀ ਕਢਾਈ ਜਿਹੜੇ ਸੈਂਪਲ ਤੁਸੀਂ ਦਿਖਾਏ ਇਹਨਾਂ ਨੇ। ਤਾਂ ਇਸ ਕੰਮ ਨੂੰ ਸਿੱਖਣ ਲਈ ਤਕਰੀਬਨ 4-5 ਸਾਲ 'ਚ, ਤਕਰੀਬਨ 4-5 ਸਾਲ ਦਾ ਸਮਾਂ ਲੱਗਦਾ ਹੈ ਇੰਨੀ ਬਰੀਕ ਕਢਾਈ ਸਿੱਖਣ ਦਾ। ਇਹ ਕੋਈ ਵਾਕਈ ਮੈਂ ਤੁਹਾਨੂੰ ਗੱਲ ਕਹੀ ਸੀ, ਕੋਈ ਮਾਮੂਲੀ ਕੰਮ ਨਹੀਂ ਹੈ, ਕਲਾ ਹੈ। ਔਰ ਖਾਸ ਬਰੇਲੀ ਦੇ ਜਿਹੜੇ ਬੰਦੇ ਹੁੰਦੇ ਆ ਉੱਥੇ ਰਹਿਣ ਵਾਲੇ, ਉਹਨਾਂ ਨੂੰ ਇਹ ਪੁਸ਼ਤੈਨੀ ਜਿਹੜੀ ਕਲਾ ਮਿਲੀ ਹੁੰਦੀ ਹੈ, ਸਿਰਫ ਉਹੀ ਇਹ ਬੰਦੇ ਇਹ ਕਲਾ 'ਚ ਨਿਪੁੰਨ ਹੁੰਦੇ ਆ। ਤਾਂ ਕਿਤੇ ਨਾ ਕਿਤੇ Ludhiana ਦੇ ਉੱਚਾ ਪਿੰਡ ਹੈ ਜਿੱਥੇ ਇਹ ਸਾਰੇ ਕਾਰੀਗਰ ਜਿਹੜੇ ਬਰੇਲੀ ਤੋਂ ਆਏ ਆ ਔਰ ਇਹ ਹੱਥ ਦੀ ਆਪਣੀ ਜਿਹੜੀ ਕਲਾਕਾਰੀ ਹੈ, ਸੂਟਾਂ ਦੀ ਕਢਾਈ, ਸਾੜੀਆਂ ਦੀ ਕਢਾਈ ਕਰਦੇ ਆ। ਤਾਂ ਕਿਸੇ ਕਿਸੇ ਸੂਟ ਨੂੰ ਗੱਲ ਕੀਤੀ ਜਾਂਦੀ ਹੈ ਵੀ ਇੱਕ ਇੱਕ ਸੂਟ ਨੂੰ ਕਦੀ 4-4, 5-5 ਦਿਨ ਵੀ ਲੱਗ ਜਾਂਦੇ ਆ। ਕਿਤੇ ਨਾ ਕਿਤੇ ਇਹਨਾਂ ਦੀ ਕਲਾ ਤੇ ਇਹ ਆਪਣਾ ਪਰਿਵਾਰ ਪਾਲਦੇ ਆ। ਤਕਰੀਬਨ ਅਗਸਤ ਮਹੀਨੇ ਕੰਮ ਸ਼ੁਰੂ ਹੋ ਜਾਂਦਾ ਆ ਕਢਾਈਆਂ ਦਾ। ਖਾਸ ਇਹ ਡਿਪੈਂਡ ਕਰਦੇ ਜਿਹੜੇ NRI ਹੁੰਦੇ ਆ। ਇਸ ਤਰ੍ਹਾਂ ਦੇ ਪਹਿਲਾਂ ਜਿਹੜਾ ਸੈਂਪਲ ਹੁੰਦਾ ਆ, ਉਹਨੂੰ ਇਹ ਸਾਂਚਾ, क्या बोलते हैं इसको पहले?
ट्रेस। ट्रेस, हाँ जी।
ट्रेस बोलते हैं। तो पहले ट्रेस करते हो, ट्रेस करने के बाद फिर कितना समय लग जाता है?
हाँ जी। इसको फिर पिनिंग करना पड़ता है। फिर उसके बाद में ये उस पर छपता है, उसके बाद में उसके ऊपर कढ़ाई होती है।
तो बैठ जाती है।
हाँ जी।
जो बाहर से आती महिलाएं, वो अपने डिज़ाइन देते हैं, उस हिसाब से बना देते हैं आप?
हाँ जी, हाँ जी, अपनी भी डिज़ाइनिंग करते हैं और जो बाहर कस्टमर अपना लेके आता है कस्टमर, वो भी ड्रॉ कर देते हैं, फिर उसके बाद में उसके ऊपर काम होता है।
ਸੋ ਉੱਚਾ ਪਿੰਡ ਹੈ, ਅੰਦਾਜ਼ ਦੀ ਕਿ ਲੁਧਿਆਣੇ ਦਾ ਉੱਚਾ ਪਿੰਡ ਹੈ ਜਿੱਥੇ ਇਹ ਸਾਰੇ ਕਾਰੀਗਰ ਭਰਾ ਬੈਠੇ ਇੱਥੇ ਬਰੇਲੀ ਤੋਂ ਆਏ ਆ ਪੰਜਾਬ Ludhiana ਵਿਖੇ, ਜਿੱਥੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਵਾਸਤੇ ਖਾਸ ਇਹ ਉੱਚਾ ਪਿੰਡ Ludhiana ਦਾ, ਜਿੱਥੇ ਇਹ ਕਾਰੀਗਰ ਬਰੇਲੀ ਦੇ ਕਾਰੀਗਰ ਹੈ, ਜਿਹੜੇ ਇੱਕ ਕਲਾ ਜਿਹੜੀ ਇਹਨਾਂ ਨੂੰ ਪੁਸ਼ਤੈਨੀ ਕਲਾ ਮਿਲੀ ਆ, ਹੱਥ ਦੀ ਕਲਾਕਾਰੀ ਜਿਹੜੀ ਉਹ ਅੱਜ ਦੇ ਅਜੋਕੇ ਦੌਰ ਦੀਆਂ ਕੰਪਿਊਟਰਾਈਜ਼ ਮਸ਼ੀਨਾਂ ਵੀ ਨਹੀਂ ਕੱਢ ਸਕਦੀ, ਜਿਹੜੀ ਇਹਨਾਂ ਨੇ ਹੱਥ ਦੀ ਕਲਾ ਜਿਹੜੀ ਕਲਾ ਹੈਗੀ ਆ। ਲੇਡੀ ਸੂਟਾਂ ਦੀ ਕਢਾਈ ਕਰਦੇ ਆ ਔਰ ਇਹਨਾਂ ਦੀ ਜਿਹੜੀ ਕਲਾ ਦੀ ਜਿਹੜੀ ਧਾਕ ਹੈ ਉਹ ਦੇਸ਼ ਦੀ ਹੀ ਨਹੀਂ ਪੂਰੇ ਵਿਦੇਸ਼ਾਂ 'ਚ ਵੱਜਦੀ ਹੈ ਅਤੇ ਵਿਦੇਸ਼ਾਂ ਤੋਂ ਆਏ ਜਿਹੜੇ ਲੋਕ ਹੈ, ਮਹਿਲਾਵਾਂ ਹੈ, ਉਹ ਖਾਸ ਕਰਕੇ ਇਹਨਾਂ ਦੇ ਫੰਕਸ਼ਨਾਂ ਦੇ, ਵਿਆਹਾਂ ਦੇ ਜਿਹੜੇ ਸੂਟ ਇੱਥੋਂ ਹੀ ਤਿਆਰ ਕਰਾਉਂਦੇ ਆ ਅਤੇ ਇਹ ਸਾਡੇ ਸੂਟ ਬਣ ਕੇ ਵਿਦੇਸ਼ਾਂ 'ਚ ਜਾਂਦੇ ਆ। ਕਿਤੇ ਨਾ ਕਿਤੇ ਪੰਜਾਬ ਦੇ Ludhiana ਦਾ ਉੱਚਾ ਪਿੰਡ ਆਪਣੀ ਐਡੀ ਵੱਡੀ ਕਲਾ ਨੂੰ ਸਮੇਟੇ ਇਸ ਬਰੇਲੀ ਦੇ ਕਲਾਕਾਰਾਂ ਦੇ ਵਿੱਚ ਹੱਥ ਦੇ ਵਿੱਚ ਇਹ ਹੁਨਰ ਹੈ। ਅਤੇ ਆਓ ਉੱਚਾ ਪਿੰਡ ਆਈਏ ਤਾਂ ਇਹਨਾਂ ਦੀ ਕਲਾ ਦੇ ਖੁਦ ਨਮੂਨੇ ਦੇਖ ਕੇ ਇਹਨਾਂ ਦੀ ਤਾਰੀਫ ਵੀ ਕਰੀਏ ਤੇ ਇਹਨਾਂ ਨੂੰ ਕੰਮ ਵਾਸਤੇ ਵੀ ਪ੍ਰੇਰਿਤ ਕਰੀਏ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera TV, Ludhiana.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।